ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Jhuddu TV ਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਸਤਿੰਦਰ ਸਰਤਾਜ ਸਾਹਿਬ ਦਾ ਇੱਕ ਸ਼ੇਰ ਆ ਕਿ ਸਾਰਾ ਕੁਝ ਪਤਾ ਹੋਣਾ ਠੀਕ ਵੀ ਨਹੀਂ ਹੁੰਦਾ ਤੇ ਜ਼ਰੂਰੀ ਵੀ ਨਹੀਂ, ਨਾਲੇ ਵਾਧੂ ਬੋਝ ਚੱਕਣਾ ਨਹੀਂ ਪੈਂਦਾ, ਨਾਲੇ ਆਉਂਦੀ ਮਗਰੂਰੀ ਵੀ ਨਹੀਂ। ਇਸੇ ਗੱਲ ਤੇ ਇੱਕ ਛੋਟੀ ਜਿਹੀ ਕਹਾਣੀ ਕਹਾਣੀ ਆ ਪੁਰਾਤਨ ਸਮੇਂ ਦੇ ਚਾਈਨਾ ਦੀ। ਚਾਈਨਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਕੋਈ ਇੱਕ ਨੌਜਵਾਨ ਮੁੰਡਾ ਰਹਿੰਦਾ ਹੁੰਦਾ, ਬੜਾ ਵਿਦਵਾਨ ਹੁੰਦਾ, ਕਾਫੀ ਕਿਤਾਬਾਂ ਪੜ੍ਹੀਆਂ ਹੁੰਦੀਆਂ ਉਹਨੇ, ਬਹੁਤ ਸਾਰੇ ਗ੍ਰੰਥ ਪੜ੍ਹੇ ਹੁੰਦੇ ਨੇ, ਕਾਫੀ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾ ਕੇ ਉਹ ਘੁੰਮਿਆ ਹੁੰਦਾ ਤੇ ਉੱਥੋਂ ਵੀ ਉਹਨੇ ਵਿੱਦਿਆ ਪ੍ਰਾਪਤ ਕੀਤੀ ਹੁੰਦੀ ਆ। ਉਹਨੂੰ ਆਪਣੀ ਵਿੱਦਿਆ ਦੇ ਉੱਤੇ ਬੜਾ ਮਾਣ ਹੁੰਦਾ, ਬੜਾ ਨਾਜ਼ ਹੁੰਦਾ ਉਹਨੂੰ ਆਪਣੇ ਆਪ 'ਤੇ, ਪਰ ਫਿਰ ਵੀ ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇੱਕ ਬੇਚੈਨੀ ਜਿਹੀ ਰਹਿੰਦੀ ਸੀ ਹਮੇਸ਼ਾ। ਤੇ ਫਿਰ ਹੁੰਦਾ ਕੀ ਆ ਕਿ ਉਹਦੇ ਪਿੰਡ ਦੇ ਵਿੱਚ ਨਾ ਕੋਈ ਇੱਕ ਸਾਧੂ ਆ ਕੇ ਡੇਰਾ ਲਾਉਂਦਾ ਤੇ ਉਹਦਾ ਬੜਾ ਨਾਮ ਹੋ ਜਾਂਦਾ ਉਹਦੇ ਪਿੰਡ ਦੇ ਵਿੱਚ, ਉਹਦੇ ਸਾਰੇ ਸਾਰੇ ਸ਼ਹਿਰ ਦੇ ਵਿੱਚ ਲੋਕ ਉਹਨੂੰ ਜਾਣਨ ਲੱਗ ਜਾਂਦੇ ਆ ਕੁਝ ਦਿਨਾਂ ਦੇ ਵਿੱਚ ਹੀ ਵੀ ਇੱਕ ਬੜਾ ਪਹੁੰਚਿਆ ਹੋਇਆ ਕੋਈ ਸਾਧੂ ਆਇਆ ਵਾ ਪਿੰਡ ਦੇ ਵਿੱਚ, ਜਿਹੜਾ ਬੜੀਆਂ ਕੰਮ ਦੀਆਂ ਗੱਲਾਂ ਦੱਸਦਾ, ਹਰ ਮੁਸੀਬਤ ਦਾ ਹੱਲ ਦੱਸਦਾ ਉਹ, ਵੀ ਕਿਸੇ ਨੂੰ ਕੋਈ ਵੀ ਸਮੱਸਿਆ ਹੋਵੇ ਉਹ ਜਾ ਕੇ ਉਹਦੇ ਨਾਲ ਗੱਲ ਕਰੇ ਤੇ ਉਹ ਮਤਲਬ ਚੁਟਕੀਆਂ 'ਚ ਹੱਲ ਕਰ ਦਿੰਦਾ। ਤੇ ਜਿਹੜਾ ਉਹ ਨੌਜਵਾਨ ਹੁੰਦਾ ਵਿਦਵਾਨ, ਉਹਨੂੰ ਵੀ ਬੜੀ ਬੇਚੈਨੀ ਹੁੰਦੀ ਆ ਫਿਰ ਉਹਨੂੰ ਮਿਲਣ ਦੀ, ਉਹ ਵੀ ਜਾਂਦਾ, ਫਿਰ ਮਿਲਣ ਜਾਂਦਾ ਤੇ ਜਾਂਦਾ ਹੀ ਫੁੱਟ ਪੈਂਦਾ, ਜਾਂਦਾ ਸ਼ੁਰੂ ਹੋ ਜਾਂਦਾ। ਕਹਿੰਦਾ ਗੁਰੂ ਜੀ ਵੀ ਮੇਰਾ ਨਾਮ ਇਹ ਆ ਵੀ ਮੈਂ ਰਾਜ ਦੇ ਵਿੱਚ ਫਲਾਨੀ ਜਗ੍ਹਾ ਗਿਆ, ਮੈਂ ਉੱਥੇ ਗਿਆ, ਮੈਂ ਉਹ ਵੀ ਜਿੱਤਿਆ, ਮੈਂ ਆਹ ਵੀ ਜਿੱਤਿਆ, ਮੈਂ ਆਹ ਵੀ ਕੀਤਾ, ਮੈਂ ਆਹ ਵੀ ਕੀਤਾ। ਪੜ੍ਹਨ 'ਤੇ ਗੱਲ ਕਰਨ ਲੱਗ ਜਾਂਦਾ ਵੀ ਆਹ ਆਹ ਜਿਹੜੀਆਂ ਤੁਹਾਡੇ ਸਾਹਮ ਵੀ ਆਹ ਕਿਤਾਬਾਂ ਰੱਖੀਆਂ ਤੁਸੀਂ, ਮੈਂ ਸਾਰੀਆਂ ਪੜ੍ਹੀਆਂ, ਵੀ ਮੈਂ ਬਹੁਤ ਸਾਰੇ ਗ੍ਰੰਥ ਪੜ੍ਹੇ ਨੇ, ਬਹੁਤ ਸਾਰੇ ਗੁਰੂਆਂ ਤੋਂ ਮੈਂ ਸਿੱਖਿਆ ਲਈ ਆ, ਬਹੁਤ ਸਾਰੇ ਮੈਂ ਦੇਸ਼ਾਂ ਦੇ ਵਿੱਚ ਘੁੰਮਿਆ, ਰਾਜੇ ਨੂੰ ਵੀ ਮਿਲਿਆ ਮੈਂ, ਐਂ ਜਾਣੀ ਖਾ ਕਾਫੀ ਕੁਝ ਬੋਲੀ ਜਾਂਦਾ। ਅਤੇ ਜਦੋਂ ਥੋੜ੍ਹੇ ਟਾਈਮ ਬਾਅਦ ਉਹ ਸ਼ਾਂਤ ਹੁੰਦਾ ਅਤੇ ਜਿਹੜਾ ਉਹ ਸਾਧੂ ਹੁੰਦਾ ਉਹਨੂੰ ਕਹਿੰਦਾ ਵੀ ਆਜਾ ਤੈਨੂੰ ਚਾਹ ਪਿਆਉਂਦੇ ਹਾਂ, ਵੀ ਤੂੰ ਚਾਹ ਪੀਏਂਗਾ? ਉਹਨੂੰ ਪੁੱਛਦਾ, ਕਹਿੰਦਾ ਹਾਂਜੀ। ਅਤੇ ਉਹਨੂੰ ਚਾਹ ਦਾ ਪਿਆਲਾ ਦਿੰਦਾ, ਐਂ ਰੱਖ ਕੇ ਚਾਹ ਦਾ ਪਿਆਲਾ ਉਹਦੇ ਮੂਹਰੇ ਅਤੇ ਉਹਦੇ ਵਿੱਚ ਚਾਹ ਪਾਉਣ ਲੱਗ ਜਾਂਦਾ ਕੇਤਲੀ 'ਚੋਂ, ਅਤੇ ਚਾਹ ਦਾ ਪਿਆਲਾ ਭਰ ਜਾਂਦਾ। ਉਸ ਤੋਂ ਬਾਅਦ ਵੀ ਫਿਰ ਉਹ ਜਿਹੜਾ ਸਾਧੂ ਹੁੰਦਾ ਹੋਰ ਚਾਹ ਪਾਈ ਜਾਂਦਾ ਉਹਦੇ ਵਿੱਚ, ਚਾਹ ਬਾਹਰ ਡੁੱਲਣ ਲੱਗ ਜਾਂਦੀ ਆ। ਅਤੇ ਉਹ ਜਿਹੜਾ ਨੌਜਵਾਨ ਹੁੰਦਾ ਹੁੰਦਾ ਨੌਜਵਾਨ ਮੁੰਡਾ ਬੈਠਾ ਹੁੰਦਾ, ਉਹ ਕਹਿੰਦਾ ਵੀ ਵੀ ਮਹਾਰਾਜ ਬੱਸ ਕਰੋ, ਵੀ ਚਾਹ ਵੀ ਪਿਆਲਾ ਭਰ ਗਿਆ, ਵੀ ਬੱਸ ਕਰੋ, ਵੀ ਚਾਹ ਬਾਹਰ ਡੁੱਲੀ ਜਾਂਦੀ ਹੈ, ਵੀ ਤੁਸੀਂ ਦੇਖਿਆ ਨਹੀਂ। ਅਤੇ ਫਿਰ ਉਹ ਸਾਧੂ ਕਹਿੰਦਾ ਵੀ ਇਹੀ ਗੱਲ ਆ, ਕਹਿੰਦਾ ਜਿਵੇਂ ਹੁਣ ਇਹ ਪਿਆਲਾ ਭਰ ਚੁੱਕਿਆ ਅਤੇ ਇਹਦੇ ਵਿੱਚ ਹੋਰ ਚਾਹ ਨਹੀਂ ਪੈ ਸਕਦੀ ਨਾ, ਇਸੇ ਤਰ੍ਹਾਂ ਠੀਕ ਇਸੇ ਤਰ੍ਹਾਂ ਤੇਰਾ ਦਿਮਾਗ ਪਹਿਲਾਂ ਹੀ ਭਰਿਆ ਹੋਇਆ ਤੇਰੀਆਂ ਆਪਣੀਆਂ ਸੋਚਾਂ ਦੇ ਨਾਲ, ਤੇਰੇ ਗਿਆਨ ਦੇ ਨਾਲ, ਜਿਹੜੀਆਂ ਤੂੰ ਕਿਤਾਬਾਂ ਪੜ੍ਹੀਆਂ ਉਹਨਾਂ ਦੇ ਨਾਲ, ਜਿਹੜੀਆਂ ਤੇਰੀਆਂ ਪ੍ਰਾਪਤੀਆਂ ਨੇ, ਜੋ ਤੂੰ ਇੰਨੇ ਮੁਕਾਬਲੇ ਜਿੱਤੇ ਨੇ ਉਹਨਾਂ ਦੇ ਨਾਲ ਤੇਰਾ ਦਿਮਾਗ ਪਹਿਲਾਂ ਹੀ ਭਰਿਆ ਹੋਇਆ। ਤੂੰ ਕਹਿੰਦਾ ਕੁਛ ਨਵਾਂ ਅੰਦਰ ਆਉਣ ਹੀ ਨਹੀਂ ਦੇਣਾ ਚਾਹ ਰਿਹਾ, ਤੂੰ ਕੁਛ ਨਵਾਂ ਸਿੱਖਣ ਲਈ ਤਿਆਰ ਹੀ ਨਹੀਂ ਹੈਗਾ, ਤੈਨੂੰ ਲੱਗਦਾ ਵੀ ਤੂੰ ਠੀਕ ਆ ਅਤੇ ਤੂੰ ਕੁਛ ਨਵਾਂ ਮੰਨ ਹੀ ਨਹੀਂ ਪਾ ਰਿਹਾ ਹੈਗਾ, ਇਸੇ ਕਰਕੇ ਤੈਨੂੰ ਪਰੇਸ਼ਾਨੀ ਹੋ ਰਹੀ ਆ। ਅਤੇ ਫਿਰ ਉਹਨੂੰ ਮੁੰਡੇ ਨੂੰ ਅਹਿਸਾਸ ਹੁੰਦਾ ਥੋੜ੍ਹਾ ਜਿਹਾ, ਅਤੇ ਫਿਰ ਉਹ ਸਾਧੂ ਨੂੰ ਕਹਿੰਦਾ ਵੀ ਮਹਾਰਾਜ ਮੈਨੂੰ ਮਾਫ ਕਰਿਓ, ਵੀ ਮੈਂ ਹੰਕਾਰ ਦੇ ਵਿੱਚ ਆਪਣੇ ਜ਼ਿਆਦਾ ਹੀ ਮਾਣ ਕਰ ਗਿਆ ਆਪਣੇ ਆਪ 'ਤੇ, ਅਤੇ ਵੀ ਮੈਨੂੰ ਮਾਫ ਕਰਿਓ, ਵੀ ਮੈਂ ਤੁਹਾਡਾ ਚੇਲਾ ਬਣਨਾ ਚਾਹੁੰਦਾ, ਵੀ ਤੁਸੀਂ ਮੈਨੂੰ ਮਾਫ ਕਰਿਓ। ਅਤੇ ਉਹ ਸਾਧੂ ਫੇਰ ਕਹਿੰਦਾ ਵੀ ਪਹਿਲਾਂ ਤੈਨੂੰ ਆਪਣਾ ਜਿਹੜਾ ਪਿਆਲਾ ਇਹ ਖਾਲੀ ਕਰਨਾ ਪਊ। ਸੋ ਗੱਲ ਮਿੱਤਰੋ ਇਹੀ ਆ ਬਈ ਹਰ ਵੇ ਹਰ ਵਾਰੀ ਆਪਾਂ ਸਿੱਖਣ ਦੇ ਲਈ ਤਿਆਰ ਰਹੀਏ, ਵੀ ਨਵੀਆਂ ਚੀਜ਼ਾਂ ਨੂੰ ਐਕਸੈਪਟ ਕਰੀਏ। ਜਿਵੇਂ ਕਈ ਵਾਰੀ ਆਪਾਂ ਇੱਦਾਂ ਸੋਚਦੇ ਹਾਂ ਵੀ ਯਾਰ ਵੀ ਮੈਂ ਸਹੀ ਹਾਂ, ਅਤੇ ਜ਼ਰੂਰੀ ਨਹੀਂ ਆ ਵੀ ਹਮ ਹਰ ਵਾਰੀ ਆਪਾਂ ਹੀ ਸਹੀ ਹੋਈਏ ਜਾਂ ਆਪਾਂ ਜੋ ਆਪਣੀ ਸੋਚ ਆ ਉਹੀ ਸਹੀ ਹੋਵੇ। ਸੋ ਇਹੀ ਸੀਗੀ ਦੋਸਤੋ ਛੋਟੀ ਜਿਹੀ ਕਹਾਣੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਅੱਜ ਦੀ ਵੀਡੀਓ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਫੇਰ ਕਿਸੇ ਹੋਰ ਵੀਡੀਓ ਦੇ ਨਾਲ ਮਿਲਾਂਗੇ। ਅਤੇ ਕਿਤਾਬਾਂ ਵਾਲੀ ਵੀਡੀਓ ਥੋੜ੍ਹੀ ਜਿਹੀ ਲੇਟ ਇਸ ਤਰ ਇਸ ਲਈ ਹੋ ਗਈ ਕਿਉਂਕਿ ਮੈਂ ਹਾਲੇ ਕਿਤਾਬ ਇੱਕ ਹੀ ਪੜ੍ਹੀ ਆ। ਕਿਤਾਬ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਕਿਤਾਬ ਆ ਗੈਲਰੀ ਸ਼ਹੀਦਾਂ, ਦਰਸ਼ਨ ਸਿੰਘ ਨੇ ਲਿਖੀ ਆ ਜੀ ਇਹ। ਅਤੇ ਇਹ ਕਿਤਾਬ ਨਵੀਂ ਸੀਗੀ, ਇਹ ਹਲੇ ਮੈਂ ਇਹ ਪੜ੍ਹੀ ਆ ਅਤੇ ਇਹਦੇ ਵੀ ਮੈਨੂੰ ਲੱਗਦਾ ਚਾਰ ਪੰਜ ਪੇਜ ਰਹਿ ਗਏ, ਇੱਕ ਆਖਰਲਾ ਚੈਪਟਰ ਜਿਹਾ ਰਹਿ ਗਿਆ ਇਹਦਾ। ਬੜੀ ਵਧੀਆ ਕਿਤਾਬ ਹੈ ਵੀ, ਇਹਦਾ ਰਿਵਿਊ ਕਰਾਂਗੇ ਅਤੇ ਇੱਕ ਦੋ ਕਿਤਾਬਾਂ ਮੈਂ ਹੋਰ ਪੜ੍ਹੂੰਗਾ, ਫਿਰ ਆਪਾਂ ਕਿਤਾਬਾਂ ਵਾਲੀ ਵੀਡੀਓ ਲੈ ਕੇ ਆਵਾਂਗੇ। ਕਹਾਣੀਆਂ ਵਾਲੀਆਂ ਵੀਡੀਓ ਇਸੇ ਤਰ੍ਹਾਂ ਆਉਂਦੀਆਂ ਰਹਿਣਗੀਆਂ ਜੀ। ਫੇਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।